Punjab GK ਨੂੰ ਲੈ ਕੇ PCS 2025 ਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ਨ ਬਣੀ ਹੋਈ ਹੈ। ਤਾਂ ਦੇਖੋ, ਪੰਜਾਬ GK ਦੇ ਵਿਦ ਰਿਸਪੈਕਟ ਟੂ ਕਿਹੜੀ ਲਾਈਨ ਐਡ ਹੋਈ ਹੈ, ਪਹਿਲਾਂ ਤਾਂ ਉਹ ਦੇਖੋ। ਉਸ ਤੋਂ ਬਾਅਦ ਆਪਾਂ ਸਮਝਾਂਗੇ ਪੰਜਾਬ GK ਨੂੰ ਆਪਾਂ ਨੇ ਕਿਸ ਤਰ੍ਹਾਂ ਕਵਰ ਕਰਨਾ ਹੈ PCS prelims 2025 ਲਈ ਜਾਂ ਫਿਰ ਮੇਨਸ ਲਈ। ਦੇਖੋ, ਉਹਨਾਂ ਨੇ ਇਸ ਵਾਰ ਸਿੰਪਲ ਇੱਕ ਨੋਟ ਮੈਂਸ਼ਨ ਕੀਤਾ ਹੈ, "In the general studies syllabus, special emphasis on history, culture, economy and geography of Punjab is to be included in the main examination." ਤਾਂ ਨੋਟੀਫਿਕੇਸ਼ਨ ਦੇ ਵਿੱਚ ਕਲੀਅਰਲੀ ਮੈਂਸ਼ਨ ਹੈ ਕਿ ਪੰਜਾਬ GK ਦੀ ਵੇਟੇਜ ਜ਼ਿਆਦਾ ਹੈ, ਸਿਰਫ ਤੇ ਸਿਰਫ ਮੇਨਸ ਐਗਜ਼ਾਮੀਨੇਸ਼ਨ ਦੀ ਉਰੇ ਗੱਲ ਹੋ ਰਹੀ ਹੈ। ਉਰੇ "in the preliminary and mains examination" ਨਹੀਂ ਲਿਖਿਆ, ਪਹਿਲੀ ਗੱਲ ਤਾਂ। ਤਾਂ ਦੇਖੋ, ਇੱਥੋਂ ਇੱਕ ਚੀਜ਼ ਤਾਂ ਕਲੀਅਰ ਹੋ ਰਹੀ ਹੈ ਕਿ ਇਹਨਾਂ ਨੇ ਇਹ ਕਿਹਾ ਕਿ ਉਹਦੀ ਵੇਟੇਜ ਜ਼ਿਆਦਾ ਹੈ। ਮਤਲਬ ਕੀ ਹੈਗਾ? ਮਤਲਬ ਸਿੰਪਲ ਇਹ ਹੈਗਾ ਕਿ ਨੰਬਰ ਆਫ ਕੁਐਸਚਨਸ ਜ਼ਿਆਦਾ ਆਣਗੇ। ਉਹਨਾਂ ਨੇ ਇਹ ਬਿਲਕੁਲ ਨਹੀਂ ਕਿਹਾ ਵੀ ਲੈਵਲ ਬਹੁਤ ਡਿਫਿਕਲਟ ਆਏਗਾ। ਤਾਂ ਮੈਂ ਕਹਿਣਾ ਕੀ ਚਾਹੁੰਦਾ ਕਿ ਬਹੁਤ ਸਾਰੇ ਸਟੂਡੈਂਟਸ ਇਸ ਟਾਈਮ ਤੇ ਕੀ ਗਲਤੀ ਕਰ ਰਹੇ ਨੇ ਕਿ ਉਹ ਪੰਜਾਬ GK ਨੂੰ ਡਿਫਰੈਂਟ ਡਿਫਰੈਂਟ ਸੋਰਸਿਸ ਤੋਂ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਨੇ, ਨਵੇਂ-ਨਵੇਂ ਸੋਰਸਿਸ ਤੋਂ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਨੇ, ਕੁਛ ਨਾ ਕੁਛ ਨਵਾਂ ਲੱਭ ਕੇ ਆ ਰਹੇ ਨੇ ਪੰਜਾਬ GK 'ਚ। ਤਾਂ ਇਸ ਤਰ੍ਹਾਂ ਕਰਨ ਦੀ ਕੋਈ ਵੀ ਰਿਕੁਆਇਰਮੈਂਟ ਨਹੀਂ ਹੈ। ਜੋ ਆਪਾਂ ਬੇਸਿਕ ਪੜ੍ਹਦੇ ਹਾਂ, ਜੋ ਆਪਾਂ ਨਾਰਮਲ ਸੋਰਸਿਸ ਤੋਂ ਪੰਜਾਬ GK cover ਕਰਦੇ ਹਾਂ, ਉਹੀ ਚੀਜ਼ ਤੁਹਾਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਕਰਨ ਦੀ ਰਿਕੁਆਇਰਮੈਂਟ ਹੈ। ਨੰਬਰ ਆਫ ਕੁਐਸਚਨਸ ਜ਼ਿਆਦਾ ਆਣੇ ਨੇ, ਨਵੇਂ-ਨਵੇਂ ਤਰ੍ਹਾਂ ਦੇ ਕੁਐਸਚਨਸ ਨਹੀਂ ਆਉਣ ਲੱਗੇ। ਪੰਜਾਬ GK ਨੇ ਤਾਂ ਉਹੀ ਰਹਿਣਾ ਜੋ ਪਹਿਲਾਂ ਸੀ। ਸਮਝਣ ਵਾਲੀ ਗੱਲ ਇਹੀ ਹੈ। ਦੇਖੋ, PCS prelims ਦੀ ਆਪਾਂ ਜੇ ਗੱਲ ਕਰੀਏ, ਅੱਛਾ, ਇਹਨੂੰ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਜੀ। ਇਹ ਹੈਗਾ ਵੀ ਜਿਹੜਾ ਅਸੀਂ ਕੋਰਸ ਕੰਪਲੀਟ ਕੀਤਾ ਹੋਇਆ ਹੈ ਪੰਜਾਬ GK ਦਾ, ਐਪ ਦਾ ਲਿੰਕ ਹੈ ਡਿਸਕ੍ਰਿਪਸ਼ਨ ਦੇ ਵਿੱਚ, ਐਪ ਡਾਊਨਲੋਡ ਕਰ ਸਕਦੇ ਹੋ। ਤਾਂ ਪਹਿਲਾਂ ਡੈਮੋ ਵੀਡੀਓਜ਼ ਦੇਖ ਸਕਦੇ ਹੋ। ਤਾਂ ਜੇ ਤੁਸੀਂ ਸਿਰਫ ਇੰਨਾ ਕੁ ਕਵਰ ਕਰ ਲੈਂਦੇ ਹੋ, ਤਾਂ ਮੇਰੇ ਅਕੋਰਡਿੰਗ ਤੁਹਾਡੀ PCS ਦੀ ਤਿਆਰੀ ਵਧੀਆ ਹੋ ਜਾਏਗੀ with respect to Punjab GK, ਚਾਹੇ ਤੁਸੀਂ ਪ੍ਰੀਲਿਮਸ ਕਰਨਾ ਹੈ, ਚਾਹੇ ਮੇਨਸ ਕਰਨਾ ਹੈ। ਹੁਣ ਜੇ ਤੁਹਾਨੂੰ ਮੈਂ ਇੱਕ ਸਿੰਪਲ ਜਿਹੀ ਚੀਜ਼ ਕਹਾਂ ਕਿ ਪ੍ਰੀਲਿਮਸ ਦੀ ਆਪਾਂ ਜੇ ਗੱਲ ਕਰੀਏ, ਇਹਨਾਂ ਨੇ ਚਲੋ ਮੈਂਸ਼ਨ ਨਹੀਂ ਕੀਤਾ, ਬਟ ਆਪਾਂ ਨੂੰ ਥੋੜਾ ਜਿਹਾ ਐਜ਼ਿਊਮ ਕਰਕੇ ਚੱਲਣਾ ਚਾਹੀਦਾ ਹੈ, ਮੰਨ ਕੇ ਚੱਲਣਾ ਚਾਹੀਦਾ ਹੈ ਕਿ ਇਸ ਵਾਰ ਕਾਫੀ ਹਾਈ ਚਾਂਸਸ ਰਹਿਣਗੇ ਕਿ ਪ੍ਰੀਲਿਮਸ ਦੇ ਵਿੱਚ ਵੀ ਜਿਹੜਾ ਹੈਗਾ, PCS prelims ਦੇ ਵਿੱਚ, ਜਿਹੜਾ ਕਿ 26 ਅਕਤੂਬਰ ਨੂੰ ਕਹਿ ਰਹੇ ਨੇ ਹੋ ਸਕਦਾ, ਤਾਂ ਉਹਦੇ ਵਿੱਚ ਵੀ ਜਿਹੜਾ ਹੈਗਾ ਪੰਜਾਬ GK ਦੇ ਨੰਬਰ ਆਫ ਕੁਐਸਚਨਸ ਬਹੁਤ ਆਣਗੇ। ਤੁਹਾਨੂੰ ਉਹਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਤੁਸੀਂ ਮੰਨ ਕੇ ਚੱਲੋ ਕਿ ਪੇਪਰ ਦੇ ਵਿੱਚ ਪੰਜਾਬ GK ਦੀ ਵੇਟੇਜ ਜ਼ਿਆਦਾ ਰਹੇਗੀ, ਤਾਂ ਪੰਜਾਬ GK ਨੂੰ ਜ਼ਿਆਦਾ ਪੜ੍ਹ ਕੇ ਜਾਓ। ਬਟ ਫੇਰ ਉਹੀ ਗੱਲ ਹੈ ਕਿ ਡਿਫਿਕਲਟ ਪੰਜਾਬ GK ਆਏਗੀ ਜਾਂ ਬਹੁਤ ਹੀ ਨਵੀਂ ਪੰਜਾਬ GK ਆਏਗੀ, ਲੱਭ ਲੱਭ ਕੇ ਕੁਐਸਚਨਸ ਪਾਏ ਜਾਣਗੇ ਜਿਹੜੇ ਕਦੇ ਵੀ ਕਦੇ ਵੀ ਕਿਸੇ ਵੀ ਪੇਪਰ 'ਚ ਨਹੀਂ ਆਏ, ਇਹੋ ਜਿਹਾ ਕੁਝ ਵੀ ਨਹੀਂ ਹੈ।
ਤਾਂ ਆਪਣੇ ਆਪ ਨੂੰ ਜਿਹੜਾ ਹੈਗਾ ਤੁਸੀਂ ਆਪਣੇ ਸੋਰਸਿਸ ਤੱਕ ਹੀ ਲਿਮਿਟ ਰੱਖੋ। ਜੇ ਆਲਰੇਡੀ ਤੁਸੀਂ ਸੋਰਸਿਸ ਤੋਂ ਪੜ੍ਹ ਰਹੇ ਹੋ, ਉਸੀ ਕਿਤਾਬਾਂ ਨੂੰ, ਉਸੀ ਨੋਟਸ ਨੂੰ, ਉਸੀ ਵੀਡੀਓਜ਼ ਨੂੰ ਫੋਲੋ ਕਰੋ, ਪਰ ਚੰਗੀ ਤਰ੍ਹਾਂ, ਉੱਪਰੋਂ ਉੱਪਰੋਂ ਨਹੀਂ। ਨਵਾਂ ਕਰਨ ਦੇ ਚੱਕਰ 'ਚ ਪੁਰਾਣਾ ਨਾ ਛੱਡੋ, ਬਸ ਮੈਂ ਕਹਿਣਾ ਇਹ ਚਾਹੁੰਦਾ। ਤਾਂ ਮੈਂ ਉਮੀਦ ਕਰਦਾ ਜੀ ਤੁਸੀਂ ਪੰਜਾਬ ਜੀਕੇ ਨੂੰ ਜਿਹੜਾ ਹਊਆ ਬਣਾਇਆ ਹੋਇਆ, ਡਰ ਬਣਾਇਆ ਹੋਇਆ, ਉਹ ਜਲਦੀ ਤੋਂ ਜਲਦੀ ਖਤਮ ਕਰੋਗੇ, ਬੇਸਿਕ ਕੰਪਲੀਟ ਕਰੋਗੇ। Sandhir'z Institute Patiala Study Solution ਨਾਲ ਤੁਸੀਂ ਜੁੜ ਸਕਦੇ ਹੋ ਜੀ। ਦੁਬਾਰਾ ਰਿਪੀਟ ਕਰ ਦਿੰਦੇ ਹਾਂ, ਬਹੁਤ ਹੀ ਮਿਨੀਮਮ ਚਾਰਜਿਸ ਨੇ, ਤਾਂ ਇਹਨੂੰ ਇੱਕ ਵਾਰ ਤੁਸੀਂ ਕਰ ਲਓ। ਬਹੁਤ ਹੀ ਲਿਮਿਟਿਡ ਵਰਜ਼ਨ ਦੇ ਵਿੱਚ ਨੋਟਸ ਨੇ, ਰਿਕਾਰਡਿੰਗਸ ਨੇ, ਕਵਰ ਬਹੁਤ ਹੀ ਜਲਦੀ ਹੋ ਸਕਦੀਆਂ ਨੇ। ਕੋਈ ਇਹ ਨਹੀਂ ਹੈ ਜੀ ਬਹੁਤ ਜ਼ਿਆਦਾ ਵੀਡੀਓਜ਼ ਨੇ। ਹਾਂ, ਤੁਸੀਂ ਮਾਈਟ ਵੀ ਇਹ ਕਹਿ ਸਕਦੇ ਹੋ ਵੀ PCS ਦੀ ਤਿਆਰੀ ਹੈ, ਸਿਰਫ ਇੰਨੀਆਂ ਕੁ ਵੀਡੀਓਜ਼ ਪੜ੍ਹ ਕੇ ਹੋ ਜਾਏਗੀ। ਇੰਨੀਆਂ ਕੁ ਪੜ੍ਹਨ ਦੀ ਰਿਕੁਆਇਰਮੈਂਟ ਹੈ। ਅਸੀਂ ਕੋਈ ਨਵੇਂ ਨਵੇਂ ਸੋਰਸਿਸ ਤੋਂ ਬਹੁਤ ਨਵਾਂ ਨਵਾਂ ਡਾਟਾ ਨਹੀਂ ਪਾਇਆ ਹੋਇਆ, ਜੋ ਨਾਰਮਲ ਰਿਕੁਆਇਰਡ ਹੈ ਉਨਾ ਕੁ ਹੀ ਪਾਇਆ ਹੋਇਆ, ਤੇ ਮੇਰੇ ਅਕੋਰਡਿੰਗ ਇੰਨਾ ਕੁ ਪੜ੍ਹਨਾ ਚਾਹੀਦਾ। ਠੀਕ ਹੈ ਜੀ। ਤਾਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਇਹਦੀਆਂ ਡੈਮੋ ਵੀਡੀਓਜ਼ ਦੇਖ ਸਕਦੇ ਹੋ, ਪੜ੍ਹਾਉਣ ਦਾ ਤਰੀਕਾ, MCQ practice, ਤਾਂ ਨਾਲ ਨਾਲ ਜਿਹੜਾ ਹੈਗਾ ਜੀ MCQ practice ਵੀ ਹੋਏਗੀ, ਤਾਂ ਤੁਸੀਂ ਉਹ ਜ਼ਰੂਰ ਕਰੋ। PYQ ਕਰਕੇ ਦੇਖੋ, ਜਿੰਨੇ ਵੀ PPSC paper ਲੈ ਰਹੀ ਹੈ, ਕਿ ਉਹ ਪੇਪਰ ਦੇ ਵਿੱਚ ਜਿਹੜੇ ਕੁਐਸਚਨਸ ਆ ਰਹੇ ਨੇ ਪੰਜਾਬ ਜੀਕੇ ਦੇ, ਉਹ ਤੁਹਾਡੇ ਕਵਰ ਹੋ ਰਹੇ ਨੇ, ਉਹ ਜ਼ਰੂਰ ਟੈਸਟਿੰਗ ਕਰੋ। ਬਾਕੀ ਹੁਣ ਟਾਈਮ ਜਿਹੜਾ ਹੈਗਾ ਜੀ, ਤੁਹਾਨੂੰ ਵੀ ਪਤਾ ਬਹੁਤ ਲਿਮਿਟਿਡ ਬਚਿਆ, ਨਾ ਦੇ ਬਰਾਬਰ ਹੀ ਬਚਿਆ। ਤਾਂ ਇਸ ਟਾਈਮ ਤੇ ਵੀ ਜੇ ਤੁਸੀਂ ਆਪਣੀ ਤਿਆਰੀ ਨੂੰ ਉਸ ਇੰਟੈਂਸਿਟੀ ਨਾਲ ਨਹੀਂ ਵਧਾਇਆ, ਉਸ ਫੋਕਸ ਨਾਲ ਨਹੀਂ ਵਧਾਇਆ ਜਿਹੜੀ ਰਿਕੁਆਇਰਡ ਹੈ, ਤਾਂ PCS ਗਿਆ ਹੱਥੋਂ, ਮੰਨ ਕੇ ਚੱਲੋ। ਗੋਲਡਨ ਓਪਰਚੁਨਿਟੀ ਹੈ, ਸਮਾਂ ਆ ਚੁੱਕਿਆ, ਤਾਂ ਇਸ ਟਾਈਮ ਤੇ ਕਹਿ ਦਿੰਦੇ ਹੁੰਦੇ ਵੀ ਬੈਟਰ ਲੇਟ then never. ਜਿਹੜਾ ਹੁਣ ਵੀ ਸਟੂਡੈਂਟ ਪੜ੍ਹ ਲੇਗਾ, ਉਹ ਵੀ ਬਣ ਜਾਏਗਾ। Wish you all the best, thank you.